ਮੇਰਾ ਚੈਲੰਜ ਹੈ, ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ ਕਦੀ ਕੋਈ ਨਗਰ ਕੀਰਤਨ ਨਿਕਲਿਆ? ਜੇ ਨਿਕਲਿਆ ਤਾਂ ਦੱਸ ਦਿਓ ਅਸੀਂ ਕਿਉਂ ਕੱਢ ਰਹੇ ਹਾਂ।
ਨਹੀਂ ਤੇ ਨਗਰ ਕੀਰਤਨ ਜਿਹੜੇ ਕੱਢਦੇ ਆ ਅਸੀਂ ਜਾਂ ਅਖੰਡ ਪਾਠ ਹੁੰਦੇ ਗੁਰਦੁਆਰਿਆਂ 'ਚ।
ਮੈਂ ਕਹਿੰਦਾ ਜੀ ਮੈਂ ਕਹਿੰਦਾ ਜੀ ਮੈਂ ਮੈਂ ਤੁਹਾਡੇ ਨਾਲ ਇਸ ਬਹਿਸ 'ਚ ਨਹੀਂ ਪੈਂਦਾ।
ਨਹੀਂ, ਬਹਿਸ ਨਹੀਂ, ਤਰਕ ਤਰਕ ਨਾਲ ਦੱਸੋ ਤੁਸੀਂ, ਬਹਿਸ ਨਹੀਂ ਹੈ।
ਤੁਸੀਂ ਤੁਸੀਂ ਮੈਂ ਕਹਿਣ ਡਿਆ ਜੀ, ਮੈਂ ਜਿਹਦੀ ਗੱਲ ਕਹਿਣਾ ਮੈਂ ਸਾਬਤ ਕਰਦਾ ਵੀ ਨਹੀਂ ਮਨਾਇਆ ਗਿਆ, ਉਹ ਕਰ ਦੇਣ ਵੀ ਮਨਾਇਆ ਗਿਆ।
ਹੂੰ
ਗੱਲ ਕੀ, ਇਹੀ ਤੇ ਗੱਲ ਹੈਗੀ ਹੈ ਨਾ ਜੀ। ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ ਕਦੀ ਕੋਈ ਅਖੰਡ ਪਾਠ ਹੋਇਆ?
ਨਹੀਂ, ਇਹਨਾਂ ਦੇ ਜਦੋਂ ਇਹਨਾਂ ਦੇ ਪ੍ਰਕਾਸ਼ ਪੁਰਬ ਆਉਂਦੇ ਉਦੋਂ ਅਖੰਡ ਪਾਠ ਰੱਖੇ ਜਾਂਦੇ ਆ।
ਸਿੱਖ ਨੇ ਗੁਰੂ ਸਾਹਿਬ ਕਹਿੰਦੇ, ਮਰਵਾਹਾ ਸਾਹਿਬ, ਗੁਰੂ ਸਾਹਿਬ ਕਹਿੰਦੇ ਨੇ ਉੱਠਦਿਆਂ ਬੈਠਦਿਆਂ ਹਰ ਨਾਮ ਧਿਆਵੇ। ਫੁੱਲ ਚੁਗਣੇ sikhi ਦੇ ਵਿੱਚ ਨਹੀਂ ਹੈ।
ਇਹ ਆਏ ਕਿੱਥੋਂ ਚੀਜ਼ਾਂ ਫਿਰ? ਇਹ
ਇਹੀ ਗੱਲ ਹੈਗੀ ਆ ਨਾ ਜੀ, ਜਿਹੜੇ ਮੈਂ ਤੇ ਕਹਿੰਦੇ ਅਕਾਲ ਤਖਤ ਦੀ ਮਰਿਆਦਾ ਨੂੰ ਕੋਈ ਮੰਨਦਾ ਹੀ ਨਹੀਂ।
ਅਕਾਲ ਤਖਤ ਨੇ ਕੋਸ਼ਿਸ਼ਾਂ ਨਹੀਂ ਕੀਤੀਆਂ ਵੀ ਅਸੀਂ ਜੋ ਲਿਖਦੇ ਪਏ ਆ ਉਹ ਚੀਜ਼ਾਂ ਲਾਗੂ ਹੋਣ, ਉਹ ਵੀ ਕਿਉਂ ਚੁੱਪ ਬੈਠੇ ਨੇ?
ਮੇਰੀ ਮੈਂ ਤੁਹਾਨੂੰ ਉਹੀ ਕਹਿ ਰਿਹਾ ਨਾ ਜੀ, ਇਹ ਨਲਾਇਕੀ ਆ ਅਕਾਲ ਤਖਤ ਦੀ।
ਹਾਂ,
ਇਹਨਾਂ ਨੇ ਕੀ ਕੀਤਾ? ਉਹਨਾਂ ਨੇ ਹਰਿਦੁਆਰ ਬਣਾ ਲਿਆ, ਇਹਨਾਂ ਨੇ ਭਾਈ ਸਾਹਿਬ ਜਿਹੜਾ ਕੀਰਤਪੁਰ ਬਣਾ ਲਿਆ, ਸਾਰਾ ਕੁਝ ਉਹੀ ਆ। ਕਿਉਂ ਨਹੀਂ ਭਾਈ ਸਾਹਿਬ ਜੀ ਅਕਾਲ ਤਖਤ ਦੇ ਜਥੇਦਾਰ ਨੇ ਐਸਜੀਪੀਸੀ ਨੂੰ ਕਿਹਾ ਖਬਰਦਾਰ ਜੇ ਇੱਥੇ ਭਾਈ ਸਾਹਿਬ ਜੀ ਕੋਈ ਇੱਥੇ ਫੁੱਲ ਤਾਰਨ ਆਇਆ ਜਾਂ ਇਹਨਾਂ ਨੂੰ ਭਾਈ ਸਾਹਿਬ ਜੀ ਕੋਈ ਇਹੋ ਜਿਹੀ ਕਿਰਿਆ ਕੀਤੀ। ਤੁਸੀਂ ਜਿੰਨੀਆਂ ਵੀ ਸੰਸਥਾਵਾਂ ਉਹਨਾਂ ਨੂੰ ਇਕੱਠਾ ਕਰ ਲਓ, ਉਹਨਾਂ ਨੂੰ ਕਹੋ ਜੀ ਇੱਕ ਅਖੰਡ ਪਾਠ ਰੱਖਣਾ, ਅਖੰਡ ਪਾਠ ਨਹੀਂ ਰੱਖ ਸਕਣਗੇ।
ਵਜ੍ਹਾ
ਕੋਈ ਕਹਿੰਦਾ ਜੀ ਕਿ ਨਾਰੀਅਲ ਰੱਖਣਾ, ਕੋਈ ਕਹਿੰਦਾ ਜੀ ਕੁੰਭ ਰੱਖਣਾ, ਕੋਈ ਕਹਿੰਦਾ ਜੀ ਭਾਈ ਸਾਹਿਬ ਜੀ ਜਿਹੜਾ ਹੈਗਾ ਹੈ ਇਹ ਜੋਤ ਜਗਾਉਣੀ ਆ।
ਹਾਂ, ਜੋਤ ਜਗਾਣੀ ਜਾਂ ਉਹ ਪਾਣੀ ਦਾ ਗਲਾਸ ਭਰ ਕੇ ਰੱਖਣਾ, ਇਹ ਕੀ ਗੱਲਾਂ ਨੇ?
ਪਾਣੀ ਦਾ ਗਲਾਸ ਨਹੀਂ ਭਰ ਕੇ ਰੱਖਦੇ ਜੀ, ਘੜਾ ਭਰ ਕੇ ਰੱਖਦੇ ਨੇ, ਉਹਦੇ ਉੱਤੇ ਦੱਸਾਂ ਨਾਰੀਅਲ ਰੱਖਦੇ ਨੇ। ਬਾਦਲ ਸਾਹਿਬ ਗੁਜ਼ਰੇ ਸੀਗੇ, ਲਿਖਿਆ ਹੈ ਕਿ ਜਿਹੜਾ ਮਰ ਗਿਆ ਨਾ ਜੀ ਉਹਨੂੰ ਮੱਥਾ ਨਹੀਂ ਟੇਕਣਾ।
ਹਾਂ,
ਸਾਰਿਆਂ ਨੇ ਮੱਥਾ ਟੇਕਿਆ, ਐਸਜੀਪੀਸੀ ਦੇ ਮੈਂਬਰਾਂ ਵੀ ਟੇਕਿਆ, ਹਰਿਆਣਾ ਕਮੇਟੀ ਦੇ ਮੈਂਬਰਾਂ ਨੇ ਵੀ ਟੇਕਿਆ, Punjab ਆਪਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਵਾਲਿਆਂ ਨੇ ਵੀ ਟੇਕਿਆ। ਉੱਥੇ ਹੀ ਤਖਤਾਂ ਦੇ ਜਥੇਦਾਰ ਸੀਗੇ, ਉੱਥੇ ਹੀ ਅਕਾਲੀ ਦਲ ਦੇ ਪ੍ਰਧਾਨ ਸੀਗੇ, ਉੱਥੇ ਹੀ ਜਥੇਦਾਰ ਸੀਗੇ, ਉੱਥੇ ਹੀ ਜਥੇਬੰਦੀਆਂ ਸੀਗੀਆਂ, ਕਿਸੇ ਨੇ ਨਹੀਂ ਰੋਕਿਆ। ਇਹਨਾਂ ਨੂੰ ਕੋਈ ਹੈ ਕਿ ਨਹੀਂ ਮਰਿਆਦਾ, ਯਾਦ ਨਹੀਂ ਬਣਾਉਣੀ, ਯਾਦਗਾਰ ਨਹੀਂ ਬਣਾਉਣੀ।
ਅੱਛਾ, ਯਾਦਗਾਰ ਕੋਈ ਮੈਂ ਉਹ ਮੋਹ ਨਹੀਂ ਬਣੇਗਾ, ਬੁੱਤ ਨਹੀਂ ਬਣੇਗਾ।
ਇਹਨਾਂ ਨੇ ਯਾਦਗਾਰਾਂ ਬਣਾਤੀਆਂ ਸਾਰਿਆਂ ਦੀਆਂ। ਸਰਦਾਰ ਬਾਦਲ ਕਿੰਨੇ ਕੁ ਚੰਗੇ ਸਨ ਤੇ ਕਿੰਨੇ ਕੁ ਮਾੜੇ ਸਨ ਲੋਕਾਂ ਨੂੰ ਪਤਾ ਹੈ, ਲੋਕ ਸਭ ਜਾਣਦੇ ਨੇ।
ਹੂੰ ਕੀ ਕਹਿੰਦੇ ਹੋ, ਜਥੇਦਾਰ ਜਿਹੜੇ ਅੱਜ ਕੱਲ ਨੇ ਜਾਂ ਪਹਿਲਾਂ ਵੀ ਰਹੇ, ਨੌਕਰੀ ਕਰ ਰਹੇ ਨੇ, ਸਿਰਫ ਦਿਹਾੜੀ ਕਰ ਰਹੇ ਨੇ?
ਚਾਹੀਦਾ ਇਹ ਨੱਬੇ ਲੱਖ ਰੁਪਈਆ ਸਾਧ ਨੂੰ ਮਾਫ ਕਰਨ ਵਾਸਤੇ ਭਾਈ ਸਾਹਿਬ ਜੀ ਅਖਬਾਰਾਂ ਨੂੰ ਤੇ ਚੈਨਲਾਂ ਨੂੰ ਦੇ ਦਿੱਤਾ। ਬਾਦਲ ਪਰਿਵਾਰ ਵਾਪਸ ਕਰੇਗਾ ਨੱਬੇ ਲੱਖ ਰੁਪਈਆ? ਉਹ ਗੁਰਬਚਨ ਸਿੰਘ ਤੇ ਬਾਕੀ ਦੇ ਜਿਹੜੇ ਜਥੇਦਾਰ ਉਹ ਵਾਪਸ ਕਰਨਗੇ ਨੱਬੇ ਲੱਖ ਰੁਪਈਆ ਕੌਮ ਦਾ? ਅਸਲੀ ਅਕਾਲੀ ਦਲ ਬਾਦਲ ਕਿਸ ਤਰ੍ਹਾਂ ਹੈ?
ਹਾਂ,
ਇਹਨਾਂ ਨੇ ਮੋਗੇ ਦੀ ਰੈਲੀ ਦੇ ਵਿੱਚ ਉਹਦਾ ਭੋਗ ਪਾਤਾ ਸੀਗਾ, ਜਿਹੜਾ ਉੱਨੀ ਸੌ ਵੀਹ ਦਾ ਹੈਗਾ ਵਾ ਅਕਾਲੀ ਦਲ, ਉਹਨਾਂ ਨੇ ਭੋਗ ਪਾਤਾ, ਇਹ ਤੇ punjabi ਪਾਰਟੀ ਬਣ ਗਈ।
ਹੂੰ
ਕਿ ਸਾਡੇ ਸਗਨਾਂ ਦੇ ਵਿੱਚ ਟੀਵੀ ਜਾਂਦੇ ਨੇ, ਫਰਿੱਜ ਜਾਂਦੇ ਨੇ, ਕਾਰਾਂ ਜਾਂਦੀਆਂ ਨੇ, ਪਰ ਰਹਿਤ ਮਰਿਆਦਾ 'ਚ ਲਿਖਿਆ ਹੈ ਕਿ ਪੰਜੇ ਕਕਾਰ ਗੁੜ ਤੇ ਇੱਕ ਰੁਪਈਆ ਤੇ ਛੁਹਾਰੇ ਬੱਚੇ ਦੀ ਝੋਲੀ ਵਿੱਚ ਪਾਉਣੇ ਨੇ। ਕਕਾਰਾਂ ਦੀ ਗੱਲ ਹੈਗੀ ਆ ਕਿ ਅਜੇ ਤੱਕ ਅਕਾਲ ਤਖਤ ਇਸ ਗੱਲ ਨੂੰ ਸਾਬਤ ਨਹੀਂ ਕਰ ਸਕਿਆ ਕਿ ਪੰਜਵਾਂ ਕਕਾਰ ਕੇਸਗੀ ਨਹੀਂ ਕੇਸਗੀ ਆ।
ਕੇਸ ਹੈ ਉਹ ਕਕਾਰਾਂ 'ਚ ਨਹੀਂ ਆਉਂਦੇ।
ਕਿ ਨਹੀਂ, ਕੇਸ ਕਕਾਰ ਨਹੀਂ ਆ, ਕੇਸ ਕੀ ਕਕਾਰ ਹੈ।
ਠੀਕ ਹੈ।
ਮੈਂ ਅੰਮ੍ਰਿਤ ਛਕਣਾ ਹੈ, ਮੇਰਾ ਕਛਹਿਰਾ ਵੀ ਹੋਏਗਾ, ਮੇਰਾ ਕੰਘਾ ਵੀ ਹੋਏਗਾ, ਮੇਰੇ ਕੇਸ ਵੀ ਹੋਣਗੇ, ਮੇਰਾ ਕੜਾ ਵੀ ਹੋਵੇਗਾ, ਲੇਕਿਨ ਨਾ ਮੈਂ ਕੇਸਗੀ ਸਜਾਵਾਂਗਾ ਔਰ ਨਾ ਹੀ ਮੈਂ ਜਿਹੜਾ ਹੈਗਾ ਨਾ ਜੀ ਦਸਤਾਰ ਸਜਾਵਾਂਗਾ। ਮੈਨੂੰ ਅੰਮ੍ਰਿਤ ਛਕਾਓ, ਦੱਸੋ ਕਿੱਥੇ ਛਕਾਉਂਦੇ ਜੇ, ਮੈਂ ਆਉਣ ਨੂੰ ਤਿਆਰ ਹਾਂ। ਉਹਦਾ ਜਵਾਬ ਅੱਜ ਤੱਕ ਕਿਸੇ ਨੇ ਨਹੀਂ ਦਿੱਤਾ।
ਕੇਸ ਤਾਂ ਮੇਰੇ ਖਿਆਲ 'ਚ ਇਦਾਂ ਹੈ, ਕੋਈ ਸਾਧੂ ਹੋਵੇ, ਕੋਈ ਨਾਗਾ ਸਾਧੂ ਹੋਵੇ, ਨਿਰਮਲਾ ਸਾਧੂ, ਉਹ ਵਾਲ ਨਹੀਂ ਕਟਾਏਗਾ, ਵਾਲ ਲੰਬੇ ਹੋਣਗੇ, ਕੇਸ ਤਾਂ ਉਹਦੇ ਵੀ ਹੋਗੇ।
ਨਹੀਂ, ਤੁਸੀਂ ਕਿ ਕੇਸਾਧਾਰੀ ਸਿੱਖ ਹੈ
ਹੂੰ ਜਾਂ ਸਹਿਜਧਾਰੀ ਸਿੱਖ।
ਉਹ ਤੇ ਜਿਹੜੇ ਹੈਗੇ ਜਿੰਨੇ ਵੀ ਸਾਧੂ ਨੇ, ਜਿੰਨੇ ਵੀ ਸੰਤ ਨੇ, ਸਾਰੇ ਕੇਸਾਧਾਰੀ ਦਾੜ੍ਹੀਧਾਰੀ ਨੇ, ਉਹ ਸਾਰੇ ਸਿੱਖ ਨੇ।
ਹੂੰ
ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ ਅਕਾਲ ਤਖਤ ਦੀ ਰਹਿਤ ਮਰਿਆਦਾ ਜਿਹੜੀ ਆ ਉਹਦਾ ਆਨੰਦ ਕਾਰਜ ਨਹੀਂ ਹੁੰਦਾ। ਇਹ ਆਨੰਦ ਕਾਰਜ ਅੰਮ੍ਰਿਤ ਵੇਲੇ ਹੋਣੇ ਚਾਹੀਦੇ ਆ, ਜਿਹੜੇ ਸ਼ਾਮ ਨੂੰ, ਹਾਂਜੀ, ਜਿਹੜੇ ਸ਼ਾਮ ਨੂੰ ਚਾਰ ਚਾਰ ਵਜੇ ਤੱਕ ਹੁੰਦੇ ਆ।
ਤੜਕੇ ਪੰਜ ਵਜੇ ਤੋਂ ਪਹਿਲਾਂ। ਇਹ ਫਿਰ ਬਾਰਾਂ ਵਜੇ ਵਾਲਾ ਟਾਈਮ ਕਿੱਥੋਂ ਆ ਗਿਆ ਕਿ ਬਾਰਾਂ ਵਜੇ ਤੋਂ ਪਹਿਲਾਂ ਹੋਣੇ ਚਾਹੀਦੇ ਆ ਇਹ?
ਨਹੀਂ ਮਰਵਾਹਾ ਸਾਹਿਬ, ਮਰਵਾਹਾ ਸਾਹਿਬ ਕਿਉਂ ਨਹੀਂ ਹੋ ਸਕਦੇ, ਕਿਉਂ ਨਹੀਂ ਹੋ ਸਕਦੇ?
ਹਾਂ ਹਾਂ
ਪੰਦਰਾਂ ਸੈਕਟਰ ਦੇ ਗੁਰਦੁਆਰੇ 'ਚ ਮੈਂ ਤੁਹਾਨੂੰ ਦਿਖਾ ਦੇਣਾ, ਦਸ ਜਾਂ ਬਾਰਾਂ ਆਨੰਦ ਕਾਰਜ ਜਿਹੜੇ ਨੇ ਉਹ ਭਾਈ ਸਾਹਿਬ ਜੀ ਜਿਹੜਾ ਹੈਗਾ ਪੰਜ ਵਜੇ ਤੋਂ ਪਹਿਲਾਂ ਹੋਏ ਨੇ।
ਗੁਰੂ ਹਰਗੋਬਿੰਦ ਪਾਤਸ਼ਾਹ ਨੇ ਜਿਹੜੀ ਰਹਿਤ ਮਰਿਆਦਾ ਜਾਂ ਅਕਾਲ ਤਖਤ ਸਾਹਿਬ ਦੀ ਸਥਾਪਨਾ ਕੀਤੀ ਸੀ, ਉਹ ਅੱਜ ਕਾਇਮ ਹੈ?
ਅਕਾਲ ਤਖਤ ਦਾ ਜਥੇਦਾਰ ਕਦੀ ਵੀ ਸੁਤੰਤਰ ਤੌਰ ਦੇ ਉੱਤੇ ਕੰਮ ਨਹੀਂ ਕਰ ਸਕੇਗਾ ਜਦੋਂ ਤੱਕ ਉਹ ਕਿਸੇ ਸੰਸਥਾ ਦੇ ਅਧੀਨ ਨੌਕਰੀ ਦੇ ਉੱਤੇ ਅਪੁਆਇੰਟ ਕੀਤਾ ਜਾਵੇਗਾ। ਲੱਖਾਂ ਦੇ ਤਾਦਾਦ ਵਿੱਚ ਛਪਾਉਂਦੀ ਆ, ਲੇਕਿਨ ਕਮਰਿਆਂ 'ਚ ਬੰਦ ਕਰਕੇ ਰੱਖਦੀ ਆ, ਕਿਸੇ ਗੁਰਦੁਆਰਾ ਸਾਹਿਬ ਜਾਂ ਹੋਰ ਕਿਤੇ ਜਿਹੜੀ ਹੈਗੀ ਆ ਉਹਨੂੰ ਇਹ ਪਹੁੰਚਾਉਂਦੀ ਨਹੀਂ।
ਕਿਉਂ? ਜਦੋਂ ਛਪਾ ਰਹੇ ਆ ਤੇ ਪ੍ਰਚਾਰ ਵੰਡਦੇ ਕਿਉਂ ਨਹੀਂ ਹੈ?
ਨਾ ਹੀ ਜਿਹੜੇ ਵੀ ਕੋਈ ਆ ਸਕਦੇ ਨੇ ਉੱਥੇ ਆ ਕੇ ਸਾਰਾ ਜਿਹੜਾ ਅੰਗੀਠਾ ਹੈ ਰਾਖ ਸਮੇਤ ਸਾਰਾ ਇਕੱਠਾ ਕਰਨਾ ਹੈ। ਨੀਅਰੈਸਟ ਜਿਹੜਾ ਪਾਣੀ ਆ, ਜਿਸ ਤਰ੍ਹਾਂ ਸਾਨੂੰ ਘੱਗਰ ਬਹੁਤ ਨੇੜੇ ਆ, ਕਿਸੇ ਨੂੰ ਨਹਿਰ ਨੇੜੇ ਹੋ ਸਕਦੀ, ਕਿਸੇ ਨੂੰ ਦਰਿਆ ਨੇੜੇ ਹੋ ਸਕਦਾ, ਕਿਸੇ ਨੂੰ ਛੱਪੜ ਨੇੜੇ ਹੋ ਸਕਦਾ, ਉਹਦੇ ਵਿੱਚ ਜਲ ਪ੍ਰਵਾਹ ਕਰ ਦੇਣਾ, ਅਰਦਾਸ ਕਰਕੇ ਜਲ ਪ੍ਰਵਾਹ ਕਰ ਦੇਣਾ।
ਹੂੰ ਠੀਕ ਹੈ।
ਜੇ ਫਰਜ਼ ਕੀਤਾ ਰਹਿਤ ਮਰਿਆਦਾ ਕਹਿੰਦੀ ਜੀ ਕਿ ਤੁਹਾਡਾ ਜਲ ਬਹੁਤ ਦੂਰ ਹੈ,
ਹੂੰ
ਤੇ ਫੇਰ ਜ਼ਮੀਨ ਨੂੰ ਖੱਡਾ ਖੋਦਣਾ, ਉਹਦੇ ਵਿੱਚ ਉਹ ਸਾਰੀ ਜਿਹੜੀ ਹੈਗੀ ਆ ਸਮੱਗਰੀ ਉਹਨੂੰ ਰੱਖ ਕੇ ਜ਼ਮੀਨ ਨੂੰ ਬਰਾਬਰ ਕਰ ਦੇਣਾ, ਤਾਂ ਕਿ ਕਿਸੇ ਕਿਸਮ ਦਾ ਕੋਈ ਖਰਚ ਨਾ ਹੋਵੇ, ਕਿਸੇ ਕਿਸਮ ਦੀ ਕੋਈ ਭਾਈ ਸਾਹਿਬ ਜੀ ਤੁਹਾਡਾ ਐਕਸੀਡੈਂਟ ਨਾ ਹੋਵੇ।
ਠੀਕ ਹੈ।
ਇਹਨਾਂ ਨੇ ਕੀ ਕੀਤਾ? ਉਹਨਾਂ ਨੇ ਹਰਿਦੁਆਰ ਬਣਾ ਲਿਆ, ਇਹਨਾਂ ਨੇ ਭਾਈ ਸਾਹਿਬ ਜੀ ਜਿਹੜਾ ਕੀਰਤਪੁਰ ਬਣਾ ਲਿਆ, ਸਾਰਾ ਕੁਝ ਉਹੀ ਆ। ਕਿਉਂ ਨਹੀਂ ਭਾਈ ਸਾਹਿਬ ਜੀ ਅਕਾਲ ਤਖਤ ਦੇ ਜਥੇਦਾਰ ਨੇ ਐਸਜੀਪੀਸੀ ਨੂੰ ਕਿਹਾ ਖਬਰਦਾਰ ਜੇ ਇੱਥੇ ਭਾਈ ਸਾਹਿਬ ਜੀ ਕੋਈ ਇੱਥੇ ਫੁੱਲ ਤਾਰਨ ਆਇਆ ਜਾਂ ਇਹਨਾਂ ਨੂੰ ਭਾਈ ਸਾਹਿਬ ਜੀ ਕੋਈ ਇਹੋ ਜਿਹੀ ਕਿਰਿਆ ਕੀਤੀ ਤੇ ਕਿਉਂ ਨਹੀਂ ਰੋਕਿਆ ਗਿਆ? ਇਹ ਸਵਾਲ ਆ ਪੰਥ ਦੇ ਅੱਗੇ।